ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ ਨਵੇਂ ਫੇਸਬੁੱਕ 'ਤੇ, YouTube 'ਤੇ ਅਤੇ ਇੰਸਟਾਗ੍ਰਾਮ 'ਤੇ। ਮੈਂ ਇੱਕ ਨਵਾਂ ਚੈਨਲ ਖੋਲ੍ਹਿਆ ਜਿਹਦਾ ਨਾਮ ਹੈ Crime punjab 187, ਜਿਹਦੇ ਵਿੱਚ ਮੈਂ ਪੰਜਾਬੀ ਅਤੇ ਹਿੰਦੀ ਦੀਆਂ ਫੇਮਸ ਕਹਾਣੀਆਂ ਸੁਣਾਊਂਗਾ ਕ੍ਰਾਈਮ ਦੇ ਰਿਲੇਟਡ, ਸੀਰੀਅਲ ਕਿਲਰਸ ਦੇ ਰਿਲੇਟਡ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇਹ ਕਹਾਣੀ ਇੱਕ NRI ਜੋੜੇ ਦੇ ਕਤਲ ਦੀ ਕਹਾਣੀ ਆ, ਜਿਸ ਕਹਾਣੀ ਨੇ ਪੂਰੇ ਪੰਜਾਬ ਨੂੰ ਇੱਕ ਵਾਰੀ ਫਿਰ ਤੋਂ ਦਹਿਲਾਇਆ। 2025 ਦੀ ਇਹ ਕਹਾਣੀ। ਸੋ 71 ਸਾਲ ਦੀ Rupinder Kaur Pandher, ਸਿਐਟਲ ਅਮਰੀਕਾ ਦੇ ਰਹਿਣ ਵਾਲੀ, ਜਿਹਦੇ ਦਿਮਾਗ ਦੇ ਵਿੱਚ ਇੱਕ ਇਹੀ ਸੀ ਕਿ ਉਹਨੂੰ ਇੱਕ ਵਧੀਆ ਜੀਵਨ ਸਾਥੀ ਮਿਲੇ, ਚਾਹੇ ਉਹਦੀ ਉਮਰ 71 ਸਾਲ ਦੀ ਸੀ, ਪਰ ਉਹ ਜਿਵੇਂ ਇਹਨਾਂ ਪੱਛਮੀ ਦੇਸ਼ਾਂ ਦੇ ਵਿੱਚ ਹੁੰਦਾ ਹੀ ਆ ਕਿ ਜ਼ਿਆਦਾ ਉਮਰ ਦੇ ਵਿੱਚ ਬੰਦਾ ਆਪਣਾ ਲਾਈਫ ਪਾਰਟਨਰ ਲੱਭਦਾ ਹੈ ਕਿ ਕੋਈ ਇੱਕ ਅਜਿਹਾ ਇਨਸਾਨ ਹੋਵੇ ਜਿਹੜਾ ਉਹਦੀ ਟੇਕ ਕੇਅਰ ਕਰੇ। ਸੋ ਇਹੀ ਉਹਦੀ ਭਾਲ ਨੇ ਲੱਭਦਿਆਂ ਲੱਭਦਿਆਂ ਉਸਨੂੰ ਆਪਣਾ ਜਿਹੜਾ ਡਾਟਾ ਉਹ ਮਜਬੂਰ ਕਰਿਆ ਉਹਨੂੰ ਇੱਕ ਮੈਟਰੀਮੋਨੀਅਲ ਸਾਈਟ 'ਤੇ ਪਾਉਣ ਲਈ, ਅਤੇ ਇਸੇ ਮੈਟਰੀਮੋਨੀਅਲ ਸਾਈਟ 'ਤੇ ਉਹਦੀ ਗੱਲਬਾਤ ਹੁੰਦੀ ਹੈ ਇੱਕ 67 ਸਾਲ ਦੇ UK based NRI ਦੇ ਨਾਲ, ਜਿਹਦਾ ਨਾਮ ਸੀ Charanjit Singh Grewal. Charanjit Singh Grewal ਦਾ UK ਦੇ ਵਿੱਚ ਬਹੁਤ ਵਧੀਆ ਕੰਮ ਸੀ, ਕਾਫੀ ਪੈਸੇ ਕਮਾਉਂਦਾ ਸੀ। ਉਸਦੀ ਗੱਲਬਾਤ ਸ਼ੁਰੂ ਹੁੰਦੀ ਹੈ Rupinder Kaur Pandher ਦੇ ਨਾਲ। Rupinder Kaur Pandher ਦੇ ਨਾਲ ਗੱਲ ਕਰਦਿਆਂ ਕਰਦਿਆਂ ਉਸ ਨੂੰ ਪਤਾ ਲੱਗਦਾ ਹੈ ਕਿ ਰੁਪਿੰਦਰ ਕੌਰ ਦੀ ਪੰਜਾਬ ਦੇ ਵਿੱਚ ਬਹੁਤ ਜਾਇਦਾਦ ਆ, ਜੋ ਕਿ ਲੁਧਿਆਣੇ, ਲੁਧਿਆਣੇ ਦੇ ਨੇੜੇ ਦੇ Kila Raipur, ਮੋਹਾਲੀ, ਬਠਿੰਡੇ, ਹੋਰ ਬਹੁਤ ਹੀ ਜਗ੍ਹਾ ਉਹਦੀ ਜਿਹੜੀ ਹੈ ਜਾਇਦਾਦ ਆ। ਅਤੇ ਉਹਦੇ ਸ਼ੁਰੂ ਤੋਂ ਹੀ ਉਸਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਜਾਇਦਾਦ ਨੂੰ ਹਥਿਆਵੇ ਅਤੇ Rupinder Kaur Pandher ਦੇ ਪੈਸੇ ਨੂੰ ਹਥਿਆਵੇ। ਪਰ ਉਹ ਇਹ ਚੀਜ਼ ਬਹੁਤ ਹੀ ਜ਼ਿਆਦਾ ਪਲੈਨਿੰਗ ਦੇ ਨਾਲ ਸ਼ੁਰੂ ਕਰਦਾ ਆ, ਅਤੇ ਗੱਲ ਇੱਥੋਂ ਸ਼ੁਰੂ ਹੁੰਦੀ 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 ਅਤੇ Rupinder Kaur Pandher ਨੂੰ ਉਹ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਆਉਂਦਾ ਆ। ਫਿਰ ਉਹਨੂੰ ਉਹ ਕਹਿੰਦਾ ਆ ਕਿ ਤੂੰ ਪੰਜਾਬ ਆ, ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਅਸੀਂ ਦੋਨੇ ਇੱਕ ਵਧੀਆ ਜ਼ਿੰਦਗੀ ਬਤੀਤ ਕਰਾਂਗੇ। ਸੋ Rupinder Kaur Pandher ਜੋ ਹੈ ਉਹ Charanjit Singh Grewal ਦੀਆਂ ਇਹਨਾਂ ਗੱਲਾਂ ਦੇ ਵਿੱਚ ਆ ਜਾਂਦੀ ਹੈ। ਹੁਣ ਇਹਨਾਂ ਗੱਲਾਂ ਦੇ ਵਿੱਚ ਆਉਂਦੇ ਆਉਂਦੇ ਉਹ ਵਾਪਸ ਜੋ ਹੈ ਉਹ ਇੰਡੀਆ ਨੂੰ ਆਉਂਦੀ ਆ। ਉਹ Rupinder Kaur Pandher ਦੇ ਥੋੜ੍ਹੇ ਬੈਕਗਰਾਊਂਡ ਦੇ ਵਿੱਚ ਜਾਈਏ ਤਾਂ Rupinder Kaur Pandher ਪਹਿਲਾਂ ਵੀ ਇੱਕ ਦੋ ਵਾਰੀ ਇੰਡੀਆ ਆ ਚੁੱਕੀ ਸੀ। ਉਸ ਦੇ ਉੱਪਰ ਲੁੱਕ ਆਊਟ ਨੋਟਿਸ ਵੀ ਜਾਰੀ ਸੀ, ਪਰ ਉਹਨੇ ਬਹੁਤ ਚਲਾਕੀ ਦੇ ਨਾਲ ਇਸ ਵਾਰੀ ਜੋ ਚੇਨਈ ਏਅਰਪੋਰਟ 'ਤੇ ਆਈ ਸੀ ਤਾਂ ਉਹਦਾ ਇਰਾਦਾ ਇਹ ਸੀ ਕਿ ਉਹ ਗਰੇਵਾਲ ਦੇ ਨਾਲ ਵਿਆਹ ਕਰਾ ਕੇ ਵਾਪਸ ਨੇਪਾਲ ਦੇ ਰਸਤੇ ਜਾਂ ਕਿਸੇ ਹੋਰ ਰਸਤੇ ਵਾਪਸ ਅਮਰੀਕਾ ਚਲੀ ਜਾਵੇਗੀ ਅਤੇ ਉਹ ਦੋਨੇ ਜਾਣੇ ਜੋ ਹੈ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਨਗੇ। ਸੋ Charanjit Singh Grewal ਜੋ ਹੈ Rupinder Kaur Pandher ਨੂੰ ਕਹਿੰਦਾ ਹੈ ਕਿ ਉਹ ਪੰਜਾਬ ਆਵੇਗਾ, ਉਸ ਨਾਲ ਵਿਆਹ ਕਰਾਵੇਗਾ, ਪਰ ਜਿੰਨਾ ਟਾਈਮ ਉਹ ਪੰਜਾਬ ਨਹੀਂ ਆ ਪਾਉਂਦਾ, ਆਪਣੇ ਕੰਮਕਾਰ UK ਦੇ ਵਿੱਚ ਸਮੇਟ ਰਿਹਾ ਆ, ਉਨਾ ਟਾਈਮ ਜੋ ਹੈ Rupinder Kaur Pandher ਜੋ ਹੈ ਉਸਦੇ ਇੱਕ ਜਿਹੜਾ ਦੋਸਤ ਹੈ ਜਿਹਦਾ ਨਾਮ ਸੁਖਜੀਤ ਸਿੰਘ ਹੈ, ਜਿਹਨੂੰ ਸੋਨੂੰ ਵੀ ਕਹਿੰਦੇ ਹਨ, ਉਹ ਟਾਈਪਿਸਟ ਸੀ ਲੁਧਿਆਣੇ।
ਕਚਹਿਰੀਆਂ ਦੇ ਵਿੱਚ ਟਾਈਪਿਸਟ ਦਾ ਕੰਮ ਕਰਦਾ ਸੀ ਜਾਂ ਸਟਾਂਪ ਫਰੋਸ਼ੀ ਦਾ ਕੰਮ ਕਰਦਾ ਸੀ, ਉਹ ਕਹਿੰਦਾ ਹੈ ਕਿ ਉਹ ਉਹਦੇ ਕੋਲ ਜਾ ਕੇ ਕਿਲ੍ਹਾ ਰਾਏਪੁਰ ਰਵੇ ਅਤੇ ਉਹ ਜਿਹੜਾ ਹੈ ਕਿਲ੍ਹਾ ਰਾਏਪੁਰ ਦੇ ਵਿੱਚ ਜਿਹੜਾ ਸੋਨੂੰ ਹੈ ਉਹਦਾ ਧਿਆਨ ਰੱਖੇਗਾ, ਜਿਹੜਾ ਉਹਦਾ ਪ੍ਰੋਪਰਟੀ ਦਾ ਜਿਹੜਾ ਕੰਮ ਕਾਰ ਬਚਿਆ ਹੈ, ਜੋ ਉਹਦੇ ਪ੍ਰੋਪਰਟੀ ਦੇ ਝਗੜਿਆਂ ਦੇ ਚੱਲਦੇ ਜਿਹੜਾ ਉਹਨੂੰ NRI ਥਾਣੇ ਤੋਂ ਲੁੱਕ ਆਊਟ ਨੋਟਿਸ ਮਿਲਿਆ ਹੋਇਆ ਹੈ ਕਿ ਉਹ ਏਅਰਪੋਰਟ ਤੋਂ ਚੜ੍ਹਦੇ ਸਾਰ ਹੀ ਉਸਨੂੰ ਫੜ ਲਿਆ ਜਾਵੇਗਾ, ਉਹ ਉਸ ਨੂੰ ਰੁਕਵਾਏਗਾ। ਤੋ Rupinder Kaur Pandher ਜੋ ਹੈ ਉਸਨੂੰ ਇੰਡੀਆ ਦੇ ਸਿਸਟਮ ਦਾ ਬਹੁਤਾ ਨਹੀਂ ਪਤਾ ਹੁੰਦਾ, ਉਹ ਗਰੇਵਾਲ ਦੀਆਂ ਇਹਨਾਂ ਗੱਲਾਂ ਵਿੱਚ ਆ ਜਾਂਦੀ ਹੈ ਅਤੇ ਸੋਨੂੰ ਦੇ ਪਿੰਡ ਜੋ ਹੈ ਕਿਲ੍ਹਾ ਰਾਏਪੁਰ ਦੇ ਵਿੱਚ ਉੱਥੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਉੱਥੇ ਰਹਿ ਕੇ ਗਰੇਵਾਲ ਉਹਨੂੰ ਬਹਾਨੇ ਬਣਾਉਂਦਾ ਰਹਿੰਦਾ ਹੈ ਕਿ ਉਹ ਆਏਗਾ, ਇੰਡੀਆ ਆਏਗਾ, ਉਹਦੇ ਨਾਲ ਵਿਆਹ ਕਰਾਏਗਾ। ਪਰ ਉਹ ਇਹਨਾਂ ਗੱਲਾਂ ਗੱਲਾਂ ਦੇ ਵਿੱਚ ਜੋ ਹੈ ਉਹ Rupinder Kaur Pandher ਦੇ ਪੈਸੇ ਨੂੰ ਹਥਿਆਉਣ ਦੀਆਂ ਸਕੀਮਾਂ ਲਾਉਣੀਆਂ ਜੋ ਸ਼ੁਰੂ ਕਰਦਾ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਦਾਅ ਹੈ ਉਹ ਇਹ ਖੇਡਦਾ ਹੈ ਕਿ ਉਹ Rupinder Kaur Pandher ਨੂੰ ਕਹਿੰਦਾ ਹੈ ਕਿ ਉਹ ਉਹਨਾਂ ਦੇ ਵਿਆਹ ਦੇ ਵਿੱਚ ਖਰਚਾ ਬਹੁਤ ਆਉਣਾ ਹੈ, ਉਹਦੇ 'ਤੇ ਇੰਡੀਆ 'ਚ ਲੁੱਕ ਆਊਟ ਨੋਟਿਸ ਜਾਰੀ ਹੈ, ਉਹਦਾ ਜਿਹੜਾ ਮਿੱਤਰ ਹੈ ਸੋਨੂੰ ਜਿਹੜਾ ਟਾਈਪਿਸਟ ਦਾ ਕੰਮ ਕਰ ਰਿਹਾ ਹੈ, ਉਹਨੂੰ ਇੰਡੀਆ ਕਚਹਿਰੀਆਂ ਦੇ ਵਿੱਚ ਬੜੇ ਰਿਸ਼ਵਤ ਦੇਣੀ ਪਏਗੀ ਲੋਕਾਂ ਨੂੰ ਉਹਨਾਂ ਦੇ ਕਾਗਜ਼ ਬਣਾਉਣ ਲਈ, ਉਹਨਾਂ ਦੇ ਵਿਆਹ ਦੇ ਕਾਗਜ਼ ਬਣਾਉਣ ਲਈ, ਕਿ ਉਹਨਾਂ ਦੋਨਾਂ ਦੀ ਉਮਰ ਵਿਆਹ ਦੀ ਬਹੁਤ ਜ਼ਿਆਦਾ ਹੈ, ਕਿ ਇਹਨਾਂ ਦੇ ਕਾਗਜ਼ ਨਹੀਂ ਬਣਨਗੇ। ਸੋ ਇਹਨਾਂ ਗੱਲਾਂ ਗੱਲਾਂ ਦੇ ਬਹਾਨੇ ਲਾਉਂਦਾ ਲਾਉਂਦਾ ਉਹ ਘੱਟੋ ਘੱਟ ਵੀ 40-50 ਲੱਖ ਰੁਪਈਆ ਜਿਹੜਾ ਹੈ ਉਹ ਆਪਣੇ ਅਤੇ ਆਪਣੇ ਭਰਾ ਦੇ ਖਾਤੇ ਦੇ ਵਿੱਚ ਪਵਾ ਲੈਂਦਾ ਹੈ। ਅਤੇ ਇੱਦਾਂ ਕਰਦੇ ਕਰਦੇ ਹੀ ਇਹ ਰਕਮ ਅੱਗੇ ਜਾ ਕੇ 50 ਤੋਂ 60, 60 ਤੋਂ 70 ਲੱਖ ਦੇ ਕਰੀਬ ਜਿਹੜੀ ਦੱਸੀ ਜਾ ਰਹੀ ਹੈ ਹੁਣ ਤੱਕ, ਇੰਨੀ ਰਕਮ ਜਿਹੜੀ ਹੈ ਉਹ ਆਪਣੇ ਖਾਤੇ ਦੇ ਵਿੱਚ ਪਵਾ ਲੈਂਦਾ ਹੈ। ਪਹਿਲਾਂ ਪਹਿਲਾਂ ਤਾਂ ਸਾਰੀ ਹੀ ਗੱਲ ਸਹੀ ਚੱਲਦੀ ਰਹਿੰਦੀ ਹੈ। ਸੋਨੂੰ ਵੀ ਜਿਹੜਾ ਹੈ ਉਹ ਰੁਪਿੰਦਰ ਨੂੰ ਗੱਲਾਂ ਦੇ ਵਿੱਚ ਲੈ ਕੇ ਰੱਖਦਾ ਹੈ, ਗਰੇਵਾਲ ਵੀ ਉਸਨੂੰ ਗੱਲਾਂ ਦੇ ਵਿੱਚ ਲੈ ਕੇ ਰੱਖਦਾ ਹੈ। ਪਰ ਜਿਵੇਂ ਜਿਵੇਂ ਜੋ ਗਰੇਵਾਲ ਹੈ ਉਹ ਰੁਪਿੰਦਰ ਨੂੰ ਨਹੀਂ ਦੱਸਦਾ ਕਿ ਉਹ ਇੰਡੀਆ ਕਦੋਂ ਆਵੇਗਾ, ਤਾਂ ਰੁਪਿੰਦਰ ਕੌਰ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸ਼ੱਕ ਜਦੋਂ ਪੈਣਾ ਸ਼ੁਰੂ ਹੋ ਜਾਂਦਾ ਹੈ, ਉਹ ਆਪਣੀ ਭੈਣ ਜਿਹੜੀ ਹੈ ਉਹਦੀ ਅਮਰੀਕਾ ਦੇ ਵਿੱਚ ਜਿਹੜੀ ਭੈਣ ਹੈ ਉਹਨੂੰ ਵੀ ਫੋਨ ਕਰਕੇ ਦੱਸਦੀ ਹੈ ਕਿ ਜਿਹੜਾ ਗਰੇਵਾਲ ਹੈ ਉਹ ਉਹਦੇ ਨਾਲ ਵਿਆਹ ਨਹੀਂ ਕਰਾ ਰਿਹਾ ਹੈ ਅਤੇ ਉਹ ਵਾਪਿਸ ਜੋ ਹੈ ਉਹ ਨਹੀਂ ਇੰਡੀਆ ਨੂੰ ਆ ਰਿਹਾ ਹੈ। ਅਤੇ ਜਿਸ ਦੇ ਉਹਦੀ ਭੈਣ ਉਸਨੂੰ ਸਭ ਛੱਡ ਕੇ ਵਾਪਸ ਅਮਰੀਕਾ ਆ ਜਾਣ ਨੂੰ ਕਹਿ ਜਾਂਦੀ ਹੈ। ਪਰ ਇੱਕ ਵਾਰ ਫਿਰ ਰੁਪਿੰਦਰ ਜੋ ਹੈ ਉਹ ਗਰੇਵਾਲ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਅਤੇ ਗਰੇਵਾਲ ਉਸਨੂੰ ਕਹਿੰਦਾ ਹੈ ਕਿ ਉਹ ਛੇਤੀ ਹੀ ਇੰਡੀਆ ਆਵੇਗਾ ਅਤੇ ਉਸ ਦੇ ਨਾਲ ਵਿਆਹ ਕਰਾਵੇਗਾ। ਇੱਕ ਦਿਨ ਜੋ ਬਹੁਤ ਜ਼ਿਆਦਾ ਫਿਰ Rupinder Kaur Pandher ਦਾ ਜਿਹੜਾ ਦਿਮਾਗ ਹੈ ਉਹ ਹਿੱਲ ਜਾਂਦਾ ਹੈ ਅਤੇ ਉਹ ਸੋਨੂੰ ਨੂੰ ਪੈਸਿਆਂ ਦਾ ਹਿਸਾਬ ਪੁੱਛਦੀ ਹੈ ਕਿ ਉਸਨੇ 40 ਤੋਂ 50 ਲੱਖ ਰੁਪਈਆ ਦਿੱਤਾ ਹੈ ਗਰੇਵਾਲ ਨੂੰ ਉਹਦੇ ਖਾਤੇ ਦੇ ਵਿੱਚ, ਜਿਸ 'ਤੇ ਜੋ ਹੈ ਗਰੇਵਾਲ ਕਹਿੰਦਾ ਸੀ ਕਿ ਉਹਨਾਂ ਦੇ ਵਿਆਹ ਦੇ ਵਿੱਚ ਖਰਚਾ ਆਵੇਗਾ, ਉਹਦੇ ਉਹ ਸਾਰੇ ਜਿੰਨੇ ਵੀ ਹੈ ਇੰਡੀਆ ਦੇ ਵਿੱਚ ਕੇਸ ਚੱਲਦੇ ਆ ਉਹ ਵੀ ਰੱਦ ਕਰਾਵੇਗਾ। ਜਦੋਂ ਇਹਨਾਂ ਸਾਰਿਆਂ ਦਾ ਹਿਸਾਬ ਮੰਗਦੀ ਹੈ ਤਾਂ ਜਿਹੜਾ ਸੋਨੂੰ ਹੈ, ਸੋਨੂੰ ਦਾ ਦਿਮਾਗ ਘੁੰਮ ਜਾਂਦਾ ਹੈ। ਉਸਦੇ ਦਿਮਾਗ ਦੇ ਵਿੱਚ ਇੱਕਦਮ ਪਤਾ ਨਹੀਂ ਕੀ ਆਉਂਦਾ ਹੈ, ਉਸਨੂੰ ਬੇਸਬਾਲ ਬੈਟ ਦਿਸਦਾ ਹੈ ਅਤੇ ਉਹ ਬੇਸਬਾਲ ਬੈਟ ਦੇ ਨਾਲ ਇੰਨੀ ਜ਼ੋਰ ਜ਼ੋਰ ਦੀ ਰੁਪਿੰਦਰ ਕੌਰ ਦੇ ਸਿਰ ਦੇ ਵਿੱਚ ਸੱਟਾਂ ਮਾਰਦਾ ਹੈ, ਜਿਹਦੇ ਨਾਲ ਰੁਪਿੰਦਰ ਕੌਰ ਦੀ ਮੌਤ ਹੋ ਜਾਂਦੀ ਹੈ। ਹੁਣ ਇਸ ਮੌਤ ਤੋਂ ਬਾਅਦ ਸੋਨੂੰ ਘਬਰਾ ਜਾਂਦਾ ਹੈ, ਉਸਨੂੰ ਇੱਕਦਮ ਸਮਝ ਨਹੀਂ ਆਉਂਦਾ ਉਹ ਕੀ ਕਰੇ। ਸਭ ਤੋਂ ਪਹਿਲਾਂ ਤਾਂ ਉਹ ਰੁਪਿੰਦਰ ਕੌਰ ਦੇ ਜਿੰਨੇ ਵੀ ਗਹਿਣੇ ਸੀ, ਜੋ ਵੀ ਉਹਦੀ ਜਵੈਲਰੀ ਸੀ, ਸਭ ਤੋਂ ਪਹਿਲਾਂ ਤਾਂ ਉਹ ਲਾਹੁੰਦਾ ਹੈ। ਇਹ ਪੁਲਿਸ ਦਾ ਕਥਿਤ ਤੌਰ 'ਤੇ ਕਹਿਣਾ ਹੈ ਕਿ ਉਸਨੇ ਇਹ ਕੀਤਾ। ਫਿਰ ਉਹ ਰੁਪਿੰਦਰ ਕੌਰ ਦਾ ਜਿਹੜਾ ਹੈ ਆਈਫੋਨ ਹੈ, ਉਸ ਨੂੰ ਆਪਣੇ ਕੋਲ ਰੱਖਦਾ ਹੈ, ਸਵਿਚ ਆਫ ਕਰ ਦਿੰਦਾ ਹੈ ਅਤੇ ਉਸ ਤੋਂ ਬਾਅਦ ਉਹ ਰੁਪਿੰਦਰ ਕੌਰ ਦੀ ਲਾਸ਼ ਨੂੰ ਅੱਗ ਲਾ ਦਿੰਦਾ ਹੈ ਡੀਜ਼ਲ ਪਾ ਕੇ। ਹੁਣ ਅੱਗ ਲਾ ਕੇ ਸਾੜਨ ਤੋਂ ਬਾਅਦ ਰੁਪਿੰਦਰ ਕੌਰ ਦੀ ਲਾਸ਼ ਨੂੰ ਉਹ ਟੋਟੇ ਕਰਦਾ ਹੈ ਜਾਂ ਕਿਵੇਂ ਕਰਦਾ ਹੈ, ਇਸ ਦਾ ਹਾਲੇ ਤੱਕ ਪੁਲਿਸ ਨੇ ਕੋਈ ਬਿਆਨ ਨਹੀਂ ਦਿੱਤਾ ਹੈ। ਪਰ ਉਹ ਉਸ ਦੀ ਲਾਸ਼ ਨੂੰ ਚਾਰ ਅਲੱਗ-ਅਲੱਗ ਬੋਰੀਆਂ ਦੇ ਵਿੱਚ ਪਾ ਕੇ ਨੇੜੇ ਦੇ ਹੀ ਲੁਧਿਆਣੇ ਦੇ ਘਰਾਂਗਣੇ ਨਾਮ ਦੇ ਏਰੀਏ ਦੇ ਵਿੱਚ ਨਾਲੇ ਦੇ ਵਿੱਚ ਸੁੱਟ ਦਿੰਦਾ ਹੈ। ਹੁਣ ਇਸ ਤੋਂ ਬਾਅਦ ਜਿਹੜੀ ਰੁਪਿੰਦਰ ਕੌਰ ਦੀ ਭੈਣ ਹੈ, ਉਹ ਬਾਹਰ ਅਮਰੀਕਾ ਬੈਠੀ ਜੋ ਹੈ, ਉਹ ਉਸ ਦੀ ਆਪਣੀ ਭੈਣ ਦੀ ਫੋਨ ਦੀ ਵੇਟ ਕਰਦੀ ਹੈ। ਉਸ ਨੂੰ ਕਈ ਦਿਨਾਂ ਤੱਕ ਆਪਣੇ ਭੈਣ ਦਾ ਫੋਨ ਨਹੀਂ ਆਉਂਦਾ, ਤਾਂ ਉਹ ਕੀ ਕਰਦੀ ਹੈ, ਉਹ ਇੰਡੀਆ ਦੇ ਵਿੱਚ ਅਮਰੀਕਨ ਐਮਬੈਸੀ ਨਾਲ ਕੰਟੈਕਟ ਕਰਦੀ ਹੈ ਕਿ ਉਸ ਦੀ ਜਿਹੜੀ 71 ਸਾਲ ਦੀ ਭੈਣ ਹੈ Rupinder Kaur Pandher, ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ ਅਤੇ ਉਸ ਦਾ ਫੋਨ ਨਹੀਂ ਚੱਕ ਲਿਆ। ਅਤੇ ਇਸ ਤੋਂ ਬਾਅਦ ਜੋ ਹੈ ਅਮਰੀਕਨ ਐਮਬੈਸੀ ਕਾਰਵਾਈ ਕਰਦੀ ਹੈ, ਤਾਂ ਪੁਲਿਸ ਵਾਲੇ ਆਪਣੀ ਕਾਰਵਾਈ ਕਰਨੀ ਸ਼ੁਰੂ ਕਰਦੇ ਹਨ। ਹੁਣ ਪੁਲਿਸ ਵਾਲਿਆਂ ਦੀ ਕਾਰਵਾਈ ਸ਼ੁਰੂ ਕਰਦਿਆਂ ਹੀ ਕਹਿੰਦੇ ਹੁੰਦੇ ਚੋਰ ਦੀ ਦਾੜ੍ਹੀ ਦੇ ਵਿੱਚ ਤਿਣਕਾ ਹੁੰਦਾ ਹੈ, ਤਾਂ ਹੁਣ Rupinder Kaur Pandher ਨੂੰ ਮਾਰਨ ਵਾਲਾ ਜਿਹੜਾ ਸੋਨੂੰ ਹੈ, ਉਹ ਇੱਕ ਬਹੁਤ ਹੀ ਦਿਮਾਗੀ ਤੌਰ 'ਤੇ ਆਪਣੇ ਵੱਲੋਂ ਸ਼ੜਯੰਤਰ ਰਚਦਾ ਹੈ। ਉਹ ਕੀ ਕਰਦਾ ਹੈ, ਉਹ ਜਾ ਕੇ ਥਾਣੇ ਦੇ ਵਿੱਚ ਰਿਪੋਰਟ ਲਿਖਾ ਦਿੰਦਾ ਹੈ ਕਿ ਜਿਹੜੀ Rupinder Kaur Pandher ਹੈ, ਉਹ 2 ਮਹੀਨੇ ਹੋ ਗਏ ਕੈਨੇਡਾ ਕਿਸੇ ਦਾ ਵਿਆਹ ਦੇਖਣ ਗਈ ਸੀ, ਪਰ ਹਾਲੇ ਤੱਕ ਜਿਹੜੀ ਹੈ Rupinder Kaur Pandher ਹਾਲੇ ਤੱਕ ਵਾਪਸ ਨਹੀਂ ਆਈ। ਜਿਹੜੀ ਰਿਪੋਰਟ ਪੁਲਿਸ ਵਾਲਿਆਂ ਨੂੰ ਵੀ ਬੜੀ ਅਟਪਟੀ ਲੱਗਦੀ ਹੈ ਅਤੇ ਉਹ ਉਹਨਾਂ ਦੀ ਸ਼ੱਕ ਦੀ ਸੂਈ ਸੋਨੂੰ 'ਤੇ ਹੀ ਜਾਂਦੀ ਹੈ। ਜਦੋਂ ਫਿਰ ਅਮਰੀਕਨ ਐਮਬੈਸੀ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਬਣਦਾ ਹੈ ਪੁਲਿਸ ਵਾਲਿਆਂ 'ਤੇ, ਜਦੋਂ ਪੁਲਿਸ ਸੋਨੂੰ ਤੋਂ ਚੰਗੀ ਤਰ੍ਹਾਂ ਪੁੱਛਤਾਛ ਕਰਦੀ ਹੈ, ਉਸਦੇ ਕਾਲ ਰਿਕਾਰਡ ਕਢਾਉਂਦੀ ਹੈ, ਤਾਂ ਸੋਨੂੰ ਇਸ ਗੱਲ ਨੂੰ ਕਬੂਲ ਕਰ ਦਿੰਦਾ ਹੈ ਕਿ ਉਸਨੇ ਜਿਹੜੀ ਹੈ Rupinder Kaur Pandher ਦੀ ਬੇਸਬਾਲ ਬੈਟ ਮਾਰ ਕੇ ਹੱਤਿਆ ਕੀਤੀ ਸੀ। ਉਹ ਪੁਲਿਸ ਨੂੰ ਉਸ ਜਗ੍ਹਾ 'ਤੇ ਲੈ ਕੇ ਜਾਂਦਾ ਹੈ ਜਿੱਥੇ ਉਸਨੇ ਜੋ ਹੈ Rupinder Kaur Pandher ਦੀ ਜਿਹੜੀ ਲਾਸ਼ ਨੂੰ ਉਹ ਸੁੱਟਿਆ ਸੀ। ਪੁਲਿਸ ਜੋ ਹੈ Rupinder Kaur Pandher ਦੇ ਕੰਕਾਲ ਜਿਹੜੇ ਹੈ ਉਹਨਾਂ ਨੂੰ ਆਪਣੇ ਕਾਬੂ ਦੇ ਵਿੱਚ ਲੈਂਦੀ ਹੈ। ਉਹ ਆਈਫੋਨ ਜਿਹੜਾ ਸੀ ਰੁਪਿੰਦਰ ਕੌਰ ਦਾ, ਉਹਨੂੰ ਵੀ ਬਰਾਮਦ ਕਰਦੀ ਹੈ, ਪਰ ਉਹ ਆਈਫੋਨ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ ਸੀ। ਅਤੇ ਜਿਹੜਾ ਹੈ ਸੋਨੂੰ, ਉਹ ਸਭ ਤੋਂ ਜਿਹੜੀ ਮੇਨ ਗੱਲ ਦਾ ਖੁਲਾਸਾ ਕਰਦਾ, ਉਹ ਇਹ ਕਹਿੰਦਾ ਕਿ ਉਹਨੇ ਜਿਹੜੀ ਇਹ ਹੱਤਿਆ ਕਰੀ ਹੈ, ਉਹਨੇ ਇਹ Rupinder Kaur Pandher ਦਾ ਜਿਹੜਾ ਹੋਣ ਵਾਲਾ ਪਤੀ ਸੀ, ਜਿਹਨੇ ਉਸ ਦੇ ਨਾਲ ਵਾਅਦੇ ਕੀਤੇ ਸੀ ਕਿ ਉਸ ਦੇ ਨਾਲ ਵਿਆਹ ਕਰਾਵੇਗਾ, Charanjit Singh Grewal, ਉਸ ਨੇ ਉਸ ਨੂੰ ਹੱਤਿਆ ਕਰਨ ਦੇ ਲਈ ਮੋਟੀਵੇਟ ਕੀਤਾ ਅਤੇ ਉਹਨੂੰ 50 ਲੱਖ ਰੁਪਈਆ ਦਿੱਤਾ ਹੈ, ਜਿਸ ਕਰਕੇ ਉਹਨੇ Rupinder Kaur Pandher ਦੀ ਹੱਤਿਆ ਕੀਤੀ ਹੈ। ਹੁਣ ਇਸ ਜਗ੍ਹਾ 'ਤੇ ਆ ਕੇ ਪੁਲਿਸ ਦਾ ਮੱਥਾ ਠਣਕਦਾ ਹੈ। ਉਹ ਗਰੇਵਾਲ ਦੀ ਜਿਹੜੀ ਹੈ ਪੁੱਛ ਪੜਤਾਲ ਕਰਦੀ ਹੈ।
ਉਹ ਮਨੀ ਨੂੰ ਟਰੇਸ ਕਰਨਾ ਸ਼ੁਰੂ ਕਰਦੀ ਹੈ ਕਿ ਜਿਹੜਾ ਪੈਸਾ ਸੋਨੂ ਦੇ ਖਾਤੇ ਦੇ ਵਿੱਚ 40-50 ਲੱਖ ਰੁਪਈਆ ਆਉਣਾ ਸੀ, ਜਿਹੜਾ ਹਾਲੇ ਤੱਕ ਨਹੀਂ ਆਇਆ, ਉਹ ਕਿਹਦੇ ਕਹਿਣ 'ਤੇ ਆਉਣਾ ਸੀ, ਕਿਵੇਂ ਆਉਣਾ ਸੀ, ਅਤੇ ਜਿਹੜਾ ਪੈਸਾ ਤੁਹਾਡੇ ਹੱਥ ਨਹੀਂ ਵੀ ਆਇਆ ਉਸ ਪੈਸੇ ਦੀ ਸੋਚ ਦੇ ਵਿੱਚ ਹੀ ਚੱਲਦੇ ਹਾਂ ਜਿਹੜਾ ਹੈ ਸੋਨੂ ਨੇ ਇੰਨਾ ਬੜਾ ਕਦਮ ਚੁੱਕ ਲਿਆ। ਹੁਣ Rupinder Kaur Pandher ਦੀ ਜਿਹੜੀ ਭੈਣ ਹੈ ਅਮਰੀਕਾ ਦੇ ਵਿੱਚ ਰਹਿੰਦੀ ਹੈ, ਉਸ ਦਾ ਕਹਿਣਾ ਇਹ ਹੈ ਕਿ ਉਹ ਹੁਣ ਆਪਣੇ ਘਰ ਵਾਲੇ ਨੂੰ ਲੈ ਕੇ ਇੰਡੀਆ ਆਊਗੀ ਅਤੇ ਇੰਡੀਆ ਆ ਕੇ ਜੋ ਹੈ ਉਹ ਆਪਣੀ ਭੈਣ ਦੇ ਕੇਸ ਦੀ ਪੈਰਵਾਈ ਕਰੇਗੀ ਅਤੇ ਉਹ ਜਿੰਨਾ ਵੀ ਪੁਲਿਸ ਦੇ ਵੱਲੋਂ ਹੋ ਸਕਿਆ ਸਹਿਯੋਗ ਦੀ ਆਸ ਕਰੇਗੀ ਅਤੇ ਉਹ ਚਾਹੇਗੀ ਕਿ ਉਸਦੀ ਭੈਣ ਨੂੰ ਇਨਸਾਫ ਮਿਲੇ। ਹੁਣ ਇਸ ਕਹਾਣੀ ਦੇ ਵਿੱਚ ਇਹ ਸਭ ਨੂੰ ਦੇਖਣ ਨੂੰ ਮਿਲਦਾ ਹੈ ਕਿ ਕਿਵੇਂ ਇੱਕ ਬੰਦੇ ਨੇ ਕਿਸੇ ਦੂਜੇ ਬੰਦੇ ਦੇ ਨਾਲ ਆਪਣਾ ਰਿਸ਼ਤਾ ਜੋੜਨ ਦੇ ਲਈ ਉਹ 70-71 ਸਾਲ ਦੀ ਉਮਰ ਦੇ ਵਿੱਚ ਬਾਹਰਲੇ ਮੁਲਕ ਤੋਂ ਆਉਂਦਾ ਹੈ ਅਤੇ ਆ ਕੇ ਉਸ ਨੂੰ ਬਦਲੇ ਦੇ ਵਿੱਚ ਕੀ ਮਿਲਦਾ ਹੈ, ਇੱਕ ਨਾਲੇ ਦੇ ਵਿੱਚ ਗੰਦੀ ਮੌਤ। ਹੁਣ ਇਸ ਗੱਲ 'ਤੇ ਗਰੇਵਾਲ ਦਾ ਇਹ ਕਹਿਣਾ ਹੈ ਕਿ ਉਹ ਬਹੁਤ ਬੇਕਸੂਰ ਹੈ, ਉਹ ਰੁਪਿੰਦਰ ਕੌਰ ਨੂੰ ਬਹੁਤ ਪਿਆਰ ਕਰਦਾ ਸੀ, ਉਸ ਨੂੰ ਨਹੀਂ ਪਤਾ ਕਿ ਸੋਨੂ ਨੇ ਕੇਸ ਲਾਲਚ ਦੇ ਵਿੱਚ ਹੈ ਰੁਪਿੰਦਰ ਕੌਰ ਦੀ ਹੱਤਿਆ ਕੀਤੀ ਹੈ। ਫਿਲਹਾਲ ਗਰੇਵਾਲ ਦੇ ਉੱਪਰ ਕਤਲ ਦਾ ਮੁਕੱਦਮਾ ਦਰਜ ਹੋ ਚੁੱਕਾ ਹੈ, ਪਰ ਉਹ ਇੰਗਲੈਂਡ ਵਿੱਚ ਹੋਣ ਕਰਕੇ ਹਾਲੇ ਉਸ ਮੁਕੱਦਮੇ ਦੀ ਪੂਰੀ ਪੈਰਵਾਈ ਨਹੀਂ ਹੋ ਰਹੀ, ਜਿਸ 'ਤੇ Rupinder Kaur Pandher ਦੀ ਭੈਣ ਦਾ ਕਹਿਣਾ ਹੈ ਉਹ ਕਿਸੇ ਵੀ ਤਰ੍ਹਾਂ ਦੋਸ਼ੀਆਂ ਨੂੰ ਸਜ਼ਾ ਦਿਵਾਵੇਗੀ। ਸੋ ਇਹ ਸੀ ਕਹਾਣੀ ਅੱਜ ਦੀ Rupinder Kaur Pandher ਦੀ, ਜਿਸ ਤੋਂ ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਕਿਵੇਂ ਪੈਸੇ ਦੇ ਲਾਲਚ ਦੇ ਵਿੱਚ ਇਨਸਾਨ ਕਿਸ ਹੱਦ ਤੱਕ ਚਲੇ ਜਾਂਦਾ ਹੈ ਕਿ ਉਹ ਕਿਸੇ ਬੰਦੇ ਨੂੰ ਮਾਰ ਕੇ, ਜਲਾ ਕੇ ਨਾਲੇ ਵਿੱਚ ਸੁੱਟਣ ਤੋਂ ਵੀ ਗੁਰੇਜ਼ ਨਹੀਂ ਕਰਦਾ। ਸੋ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਇਸ ਵੀਡੀਓ 'ਤੇ ਕਮੈਂਟ ਕਰਕੇ ਦੱਸੋ। ਜੋ ਵੀ ਤੁਹਾਨੂੰ ਲੱਗਦਾ ਹੈ ਕਿ ਇਸ ਵੀਡੀਓ ਦੇ ਵਿੱਚ ਕਮੀ ਹੈ, ਜੋ ਤੁਹਾਡੇ ਆਪਣੇ ਸੁਝਾਅ ਹਨ, ਵਧੀਆ ਸ਼ਬਦਾਵਲੀ ਦੇ ਵਿੱਚ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਪਾਓ। ਸਤਿ ਸ੍ਰੀ ਅਕਾਲ ਜੀ, ਸ਼ੁਕਰੀਆ।